ਦੋਸਤੋ, ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਆਸੇ-ਪਾਸੇ ਦੇ ਪਿੰਡ ਪੈ ਜਾਂਦੇ ਆ, ਜਿਵੇਂ ਕਿ ਸੈਦੋ ਕੇ ਇੱਕ ਪਾਸੇ ਰਹਿ ਜਾਂਦਾਗਾ, ਸਲਾਬਤਪੁਰਾ, ਦੀਨਾ ਕਾਂਗੜ, ਅਲਕੜਾ, ਇਹ ਆਸੇ-ਪਾਸੇ ਦੇ ਪਿੰਡ ਰਹਿ ਜਾਂਦੇ ਹੈਗੇ। ਤੇ ਸਾਹਮਣੇ ਜਿਹੜੀ ਤੁਸੀਂ ਗਾਂ ਦੇਖ ਰਹੇ ਹੋ, ਇਹ ਵਿਕਾਊ ਹੈਗੀ, ਚੰਗੇ ਸੀਮਨ ਦੀ ਹੈਗੀ ਤੇ ਹੈ ਫਾਰਮ ਦੀ ਹੈਗੀ ਤੇ ਚੰਗਾ ਦੁੱਧ ਦਾ ਇਹਦਾ ਰਿਕਾਰਡ ਹੈਗਾ। ਤੇ ਜਿਹਨੂੰ ਪਸੰਦ ਆਉਂਦੀ ਹੈ, ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਤੇ ਬਾਈ ਤੋਂ ਆਪਾਂ ਸਾਰੀ ਇਹਦੀ ਡਿਟੇਲ ਤੁਹਾਨੂੰ ਲੈ ਕੇ ਦੇਵਾਂਗੇ ਤੇ ਸਾਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਉਂਦੇ ਆਂਗੇ ਤੇ ਡਿਟੇਲ ਲੈ ਕੇ ਦਿੰਨੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ, ਸਭ ਤੋਂ ਪਹਿਲਾਂ ਆਪਣਾ ਨਾਂ ਦੱਸ ਦਿਓ।
ਨਾਮ ਬਾਈ ਲਵਪ੍ਰੀਤ, ਪਿੰਡ ਆਦਮਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਠੀਕ ਹੈ।
ਹਾਂਜੀ
ਤੇ ਬਾਈ, ਜਿਹੜੀ ਆਪਾਂ ਇਹ ਗਾਂ ਵੇਚਣ ਲੱਗੇ ਆਂਗੇ, ਕੀ ਡਿਟੇਲ ਹੈਗੀ ਇਹਦੀ, ਕਿਹੜੇ ਸੂਏ ਸੂਣਾ ਇਹਨੇ?
ਹਾਂਜੀ। ਇਹ ਬਾਈ ਤੀਜਾ ਸੂਆ ਸੂੰਦੀ ਆ।
ਤੀਜਾ ਸੂਆ ਸੂੰਦੀ ਹੈਗੀ।
ਹਾਂ, ਆਪ ਵੇਰਕਾ ਦੇ ਸੀਮਨ ਦੀ ਆ, ਚਾਰ ਸੌ ਸਤਾਸੀ ਨੰਬਰ ਬੁੱਲ ਦੀ।
ਵੇਰਕਾ ਦੇ ਦੀ।
ਹਾਂਜੀ ਹਾਂ, ਇਹ ਆਪਾਂ ਨਾ ਖਰੀਦੀ ਸੀਗੀ ਤੋਕੜ ਗੱਭਣ।
ਠੀਕ ਹੈ। ਤੋਕੜ ਗੱਭਣ ਆਪਾਂ ਲਈ ਸੀਗੀ।
ਹਾਂਜੀ ਹਾਂ, ਇਹ ਖੇਮਾ ਖੇੜਾ ਪਿੰਡ ਆ ਪੰਜਾਬ ਦੇ ਕੋਲੇ, ਉੱਥੋਂ ਲੰਬੀ ਬਾਦਲ ਕੋਲੇ, ਉੱਥੇ ਸੁਰਿੰਦਰ ਔਲਖ ਦਾ ਫਾਰਮ ਹੈਗਾ।
ਠੀਕ ਹੈ। ਠੀਕ ਹੈ ਜੀ।
ਉੱਥੋਂ ਗਾਂ ਆਪਣੇ ਮਿੱਤਰ ਨੇ ਲਿਆਂਦੀ ਸੀਗੀ, ਆਪਦੇ ਫਾਰਮ 'ਚ ਰੱਖੀ ਸੀ।
ਠੀਕ ਹੈ।
ਉੱਥੋਂ ਅੱਗੇ ਆਪਾਂ ਲਿਆਂਦੀ ਸੀਗੀ ਉਹ ਬਾਈ ਤੋਂ, ਉਹਨੇ ਇੱਕ ਸੂਆ ਚੋਈ ਆ, ਉਹਦੇ ਕੋਲ ਆਪਾਂ ਲਿਆਂਦੀ ਸੀਗੀ।
ਠੀਕ ਹੈ।
ਤੇ ਉੱਥੇ ਉਹਨਾਂ ਨੇ ਇਹਨੇ ਦੂਜੇ ਸੂਏ ਦਾ ਪੀਕ ਉੱਥੇ ਬਿਆਲੀ ਕਿਲੋ ਦਿੱਤਾ ਸੀਗਾ ਬਾਈ।
ਬਿਆਲੀ ਕਿਲੋ ਦੂਜੇ ਸੂਏ ਦੁੱਧ ਇਹਨੇ ਕੱਢਿਆ ਗਾ।
ਹਾਂਜੀ ਹਾਂ, ਬਿਆਲੀ ਕਿਲੋ ਦਾ ਦੂਜੇ ਦਾ ਪੀਕ ਰਿਹਾ ਹੈਗਾ।
ਠੀਕ ਆ। ਹੈ ਫਾਰਮ ਦੀ ਆ।
ਹਾਂਜੀ ਹਾਂ, ਫਾਰਮ ਦੀ ਆ ਤੇ ਇਹ ਕ੍ਰਾਸ ਹੋਈ ਵੀ ਆ ਡਾਇਰੈਕਟ ਬੁੱਲ ਤੋਂ, ਐਚ ਐਫ ਤੇ ਹੋਈ ਵੀ ਆ ਡਾਇਰੈਕਟ ਕ੍ਰਾਸ।
ਐਚ ਵਦੇ ਤੋਂ ਹੋਈ ਵੀ ਆ ਡਾਇਰੈਕਟ ਦੀ।
ਹਾਂਜੀ ਹਾਂ, ਉਹ ਡਾਇਰੈਕਟ ਕ੍ਰਾਸ ਹੋਈ ਵੀ ਹੈਗੀ।
ਠੀਕ ਆ, ਵੀ ਉਹਨਾਂ ਕੋਲ ਹੀ ਬੁੱਲ ਸੀਗਾ।
ਉਹਨਾਂ ਕੋਲੇ ਫਿਰ ਫਾਰਮ 'ਚ ਹੀ ਕੋਈ ਬੁੱਲ ਰੱਖਿਆ ਹੋਇਆ ਸੀਗਾ ਕਿ ਚੰਗੀ ਗਾਂ ਦਾ ਬੱਚਾ ਪਾਲਿਆ ਵਾ ਸੀ ਚੰਗੇ ਰਿਕਾਰਡ ਦਾ, ਫਾਰਮ 'ਚ ਬਈ ਚੰਗੇ ਦੇ ਰੱਖਿਆ ਉਹਨੇ।
ਠੀਕ ਆ, ਉਹ ਮਤਲਬ ਫਿਰ ਚੰਗੇ ਰਿਕਾਰਡ ਦਾ ਹੀ ਹੋਊਗਾ ਹਨਾ। ਹਾਂ, ਤਾਂ ਕਰਕੇ ਫਿਰ ਉਹਨਾਂ ਦਾ ਰੱਖਿਆ ਵਾ ਹਨਾ, ਤੇ ਤਾਂ ਹੀ ਉਹਨਾਂ ਨੇ ਉਹ ਤੋਂ ਕ੍ਰਾਸ ਕਰਾਈ ਆ।
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ।
ਠੀਕ ਆ।
ਬਾਕੀ ਬਾਈ ਇਹਦੇ ਟੈਗਿੰਗ ਵੀ ਹੋਈ ਵੀ ਆ, ਸੋਲਾਂ ਨੰਬਰ, ਸੋਲਾਂ ਨੰਬਰ ਟੈਗਿੰਗ ਆ ਇਹਦੇ ਪਿਆ ਵਾਗਾ।
ਠੀਕ ਆ, ਮਤਲਬ ਠੀਕ ਆ, ਸੋਲਾਂ ਨੰਬਰ ਟੈਗ ਪਿਆ ਵਾ ਇਹਦੇ।
ਉਹ ਹਾਂ, ਉੱਥੋਂ ਦੀ ਗਾਂ ਸੀਗੀ ਇਹ, ਵੇਰਕਾ ਦੇ ਸੀਮਨ ਦੀ ਸੀ, ਬਾਈ ਵਰਗੇ ਨੇ ਦੱਸਿਆ ਸੀ ਆਪਾਂ ਨੂੰ।
ਠੀਕ ਆ। ਠੀਕ ਆ, ਮਤਲਬ ਵੀ ਪ੍ਰੋਪਰ ਰਿਕਾਰਡ ਵਾਲੀ ਹੈਗੀ।
ਹਾਂਜੀ ਹਾਂ, ਹਾਂਜੀ।
ਠੀਕ ਆ। ਤੇ ਮੁੱਲ ਇਹਦਾ ਕਿੰਨਾ ਰੱਖਿਆ ਆਪਾਂ?
ਰੇਟ ਦਾ ਫੋਨ ਤੇ ਕਰ ਲਾਂਗੇ ਬਾਈ।
ਰੇਟ ਫੋਨ ਤੇ ਹੋਊਗਾ।
ਹਾਂਜੀ ਹਾਂ, ਹਾਂਜੀ।
ਠੀਕ ਆ। ਇੱਕ ਵਾਰੀ ਕੰਟੈਕਟ ਨੰਬਰ ਬੋਲ ਦਿਓ।
ਆਪਣਾ ਨੰਬਰ ਹੈ ਅਠਾਨਵੇਂ ਸੱਤ ਸੌ ਬਿਆਸੀ ਉਣਹੱਤਰ ਦੋ ਸੌ ਇਕਵੰਜਾ ਜੀ।
ਅਠਾਨਵੇਂ ਸੱਤ ਸੌ ਬਿਆਸੀ ਉਣਹੱਤਰ ਦੋ ਸੌ ਇਕਵੰਜਾ।
ਹਾਂਜੀ ਹਾਂਜੀ।
ਠੀਕ ਹੈ। ਲਓ ਵੀ ਦੋਸਤੋ, ਡਿਟੇਲ ਆਪਾਂ ਤੁਹਾਨੂੰ ਸਾਰੀ ਲੈ ਕੇ ਦੇਤੀ ਹੈਗੀ। ਜਿਹਨੂੰ ਵੀ ਪਸੰਦ ਆਉਂਦੀ ਆ ਤੇ ਨੰਬਰ ਸਕਰੀਨ ਦੇ ਉੱਤੇ ਵੀ ਚੱਲੀ ਜਾਂਦਾਗਾ, ਇਸ ਨੰਬਰ ਦੇ ਉੱਤੇ ਤੁਸੀਂ ਬਾਈ ਦੇ ਨਾਲ ਕੰਟੈਕਟ ਕਰਕੇ ਗਾਂ ਨੂੰ ਖਰੀਦ ਸਕਦੇ ਹੋਗੇ ਤੇ ਪੂਰੀ ਫੁੱਲ ਆਪਦੀ ਤਸੱਲੀ ਕਰ ਸਕਦੇ ਹੋਗੇ। ਤੇ ਗੇੜਾ ਕਢਾ ਦੇ ਇੱਕ ਵਾਰੀ। ਤੇ ਬਾਕੀ ਕੱਦ ਕਾਠ ਚੰਗੇ ਦੇ ਵਿੱਚ ਆ, ਮਤਲਬ ਕਿ ਐਂ ਛੋਟੀ ਨਹੀਂ ਹੈਗੀ ਗੀ ਤੇ ਪੂਰੇ ਵੱਡੇ ਕੱਦ ਕਾਠ ਦੀ ਹੈਗੀ। ਵੇਲ ਵੀ ਚੰਗੀ ਆ ਤੇ ਸਮੀ ਵੀ ਚੰਗੀ ਹੈਗੀ। ਤੇ ਬਾਕੀ ਤੁਸੀਂ ਥੱਲੇ ਤੋਂ ਦੇਖ ਸਕਦੇ ਹੋ ਅਡਰ, ਵਿੱਥੀ ਬਹੁਤ ਆ, ਦੇਖ ਸਕਦੇ ਹੋ ਤੁਸੀਂ। ਤੇ ਥਣਾਂ ਦਾ ਸਾਈਜ਼ ਸੂਜ ਵੀ ਚੰਗਾ ਗਾ ਪੂਰਾ ਤੇ ਨਾੜਾਂ ਵੀ ਚੰਗੀਆਂ ਗੀਆਂ।
ਬਾਡੀ ਬਣਤਰ ਦੀ ਪੂਰੀ ਚੰਗੀ ਆ, ਤੁਸੀਂ ਦੇਖ ਸਕਦੇ ਹੋ। ਤੇ ਚੰਗੇ ਦੁੱਧ ਦੀ ਉਮੀਦ ਆ ਇਸ ਬਾਰੇ ਤੋਂ, ਪੰਤਾਲੀ ਛਿਆਲੀ ਲੀਟਰ ਦੀ ਉਮੀਦ ਆ ਵੀ ਇਹ ਤੋਂ ਇਹ ਕੱਢੂਗੀ ਇਸ ਵਾਰ, ਕਿਉਂਕਿ ਪਿਛਲੀ ਵਾਰ ਚੰਗਾ ਦੁੱਧ ਇਹਦਾ ਕੱਢਿਆ ਵਾਗਾ। ਤੇ ਕੱਦ ਕਾਠ ਤੁਸੀਂ ਦੁਬਾਰੇ ਦੇਖ ਸਕਦੇ ਹੋ, ਛੋਟੀ ਨਹੀਂ ਹੈਗੀ ਗੀ, ਪੂਰੀ ਵੱਡੀ ਗਾਂ ਗੀ। ਤੇ ਬਾਕੀ ਤਿਆਰੀ ਵੀ ਤੁਸੀਂ ਦੇਖ ਸਕਦੇ ਹੋ। ਬਾਕੀ ਦੋਸਤੋ, ਇੱਕ ਤਰੀਕ ਨੂੰ ਤਕਰੀਬਨ ਇਹਦੇ ਦਿਨ ਪੂਰੇ ਹੋਣੇ ਹੈਗੇ, ਤੇ ਬਾਕੀ ਅੱਗੇ ਪਤਾ ਲੱਗ ਜੂ ਵੀ ਕਿੰਨੇ ਦਿਨ ਉੱਤੇ ਲੈਂਦੀ ਹੈ, ਉੱਤੇ ਵੀ ਲਿਜਾ ਸਕਦੀ ਹੈਗੀ। ਜਿਹਨੂੰ ਵੀ ਦੋਸਤੋ ਪਸੰਦ ਆਉਂਦੀ ਆ ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ, ਤੇ ਇੱਥੇ ਆ ਕੇ ਤੁਸੀਂ ਗਾਂ ਨੂੰ ਦੇਖ ਸਕਦੇ ਹੋ ਤੇ ਆਪਦੀ ਪੂਰੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ।